ਹੁਣ ਡੀਏਪੀ ਦੀ ਘਾਟ ਇਹਨਾਂ ਫਸਲਾਂ ਦੇ ਵਿੱਚ ਪੂਰੀ ਕਰ ਲਈ, ਮੰਨ ਲਓ ਜਿਹੜੀਆਂ ਸ਼ੋਰਟ ਛੋਟੇ ਸਮੇਂ ਵਾਲੀਆਂ ਵੈਰਾਈਟੀਆਂ, ਉਹਨਾਂ 'ਚ ਡੀਏਪੀ ਦੀ ਘਾਟ ਪੂਰੀ ਕਰ ਲਈ, ਆਪਾਂ ਨੂੰ ਉਹਨਾਂ ਦੇ ਵਿੱਚ ਖਾਦਾਂ ਉਹ ਪਾਉਣੀਆਂ ਪੈਣਗੀਆਂ ਜਿਹੜੀਆਂ ਇੰਸਟੈਂਟ ਰਿਐਕਟ ਕਰਨ, ਮਤਲਬ ਜਲਦੀ ਜਲਦੀ ਆਪਣਾ ਕੰਮ ਸ਼ੁਰੂ ਕਰਨ। ਸਲੋ ਰਿਲੀਜ਼ ਫਾਰਮੂਲੇਸ਼ਨ ਆਪਾਂ ਇਹਦੇ ਵਿੱਚ ਘੱਟ ਵਰਤੋਂ ਕਰੀਏ ਤਾਂ ਜ਼ਿਆਦਾ ਵਧੀਆ, ਕਿਉਂਕਿ ਦੋ ਮਹੀਨੇ ਤਾਂ ਇਹਨਾਂ ਨੇ ਜੰਮਣ ਤੋਂ ਲੈ ਕੇ ਅਖੀਰ ਤੱਕ ਆਪਣੀ ਪ੍ਰੋਡਕਸ਼ਨ ਦੇ ਦੇਣੀ ਹੈ, ਢਾਈ ਮਹੀਨੇ 'ਚ ਲਾਸਟ ਤੱਕ ਜਾਣਾ। ਤਾਂ ਦੋ ਤੋਂ ਢਾਈ ਮਹੀਨੇ ਦੀ ਰਿਕਵਰੀ 'ਚ ਜਿਹੜੀ ਹਾਇਰ ਪ੍ਰੋਡਕਸ਼ਨ ਆਪਾਂ ਲੈ ਸਕੀਏ ਜਾਂ ਚੰਗੀ ਕੁਆਲਿਟੀ 'ਚ ਆਪਾਂ ਇਹਨਾਂ ਨੂੰ ਤਿਆਰ ਕਰ ਸਕੀਏ, ਨਿਊਟ੍ਰੀਸ਼ਨ ਰਿਚ ਵੈਰਾਈਟੀ ਜਿਹੜੀ ਤਿਆਰ ਕਰ ਸਕੀਏ। ਡੀਏਪੀ ਦੀ ਘਾਟ ਸਾਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਜੀ। ਉਸ ਦੇ ਕਾਰਨ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ, ਕਿਸਾਨ ਵੀਰਾਂ ਦੇ ਮਨਾਂ ਵਿੱਚ ਦੁਵਿਧਾ ਪੈਦਾ ਹੋ ਗਈ ਵੀ ਕਿਹੜਾ ਜਿਹੜਾ ਪ੍ਰੋਡਕਟ ਹੈ ਵਰਤਿਆ ਜਾਵੇ, ਕਿਹੜੀ ਖਾਦ ਵਰਤੀ ਜਾਵੇ ਜਿਸ ਨਾਲ ਸਾਡੀ ਡੀਏਪੀ ਦੀ ਘਾਟ ਹੈ ਜਿਹੜੀ ਉਹਦੀ ਪੂਰਤੀ ਹੋ ਜਾਵੇ। ਬਾਜ਼ਾਰ ਦੇ ਵਿੱਚ ਕਿਹੜੀਆਂ-ਕਿਹੜੀਆਂ ਖਾਦਾਂ ਅਵੇਲੇਬਲ ਨੇ, ਆਪਾਂ ਥੋੜ੍ਹੀ ਬਹੁਤੀ ਉਹਨਾਂ ਬਾਰੇ ਗੱਲਬਾਤ ਕਰਾਂਗੇ। ਅਤੇ ਜੇ ਤੁਸੀਂ ਪਹਿਲਾਂ ਫਸਲ ਬੀਜ ਚੁੱਕੇ ਹੋ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਾਂ ਤੁਹਾਨੂੰ ਐਸੇ ਪ੍ਰੋਡਕਟ ਇੱਕ ਦੋ ਦੱਸਾਂਗੇ ਜਿਨ੍ਹਾਂ ਨਾਲ ਤੁਹਾਡੀ ਸਾਰੀ ਰਿਕਵਰੀ ਆ ਜਾਊਗੀ। ਜੇ ਤੁਸੀਂ ਖਾਦ ਘੱਟ ਪਾਤੀ ਆ ਜਾਂ ਕੋਈ ਦਿੱਕਤ ਆ ਗਈ ਆ, ਤਾਂ ਉਹਨਾਂ ਸਾਰੀਆਂ ਨੂੰ ਆਪਾਂ ਰਿਕਵਰ ਕਿਹੜੇ ਤਰੀਕੇ ਨਾਲ ਕਰ ਸਕਦੇ ਹਾਂ। ਜਾਂ ਤੁਸੀਂ ਆਲੂ ਦੀ ਖੇਤੀ ਕਰਦੇ ਹੋ, ਮਟਰ ਦੀ ਕਰਦੇ ਹੋ, ਬੀਨਸ ਕਰਦੇ ਹੋ, ਜੋ ਮਰਜ਼ੀ, ਗੋਭੀ ਕਰਦੇ ਹੋ, ਜੋ ਮਰਜ਼ੀ ਕਰਦੇ ਹੋ, ਉਹਦੇ 'ਚ ਖਾਦ ਦੀ ਪਹਿਲਾਂ ਤਾਂ ਸਿੰਪਲ ਕੈਲਕੂਲੇਸ਼ਨ ਆਪਾਂ ਸਮਝ ਲਈਏ ਕਿ ਜਿਹੜਾ ਹੁਣ ਡੀਏਪੀ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ 'ਚ ਅਠਾਰਾਂ ਪਰਸੈਂਟ ਨਾਈਟ੍ਰੋਜਨ, ਇਹਦੇ ਵਿੱਚ ਐਨ ਪੀ ਕੇ ਤਿੰਨ ਵੈਲਿਊ ਹੁੰਦੀਆਂ ਜੀ, ਨਾਈਟ੍ਰੋਜਨ, ਫੋਸਫੋਰਸ ਅਤੇ ਪੋਟਾਸੀਅਮ। ਕੇ ਜਿਹੜਾ ਉਹ ਪੋਟਾਸੀਅਮ ਦਾ ਜਿਹੜਾ ਸਿੰਬਲ ਹੈ। ਐਨ ਪੀ ਕੇ ਮਤਲਬ ਯੂਰੀਆ, ਡਾਇਆ, ਪੋਟਾਸ਼। ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਗੱਲ ਕਰੀਏ ਤਾਂ ਤਿੰਨ ਜਿਹੜੀਆਂ ਇਸ ਤਰੀਕੇ ਦੇ ਨਾਲ ਸੀਰੀਜ਼ ਚੱਲਦੀਆਂ। ਹੁਣ ਜੇ ਆਪਣੇ ਡੀਏਪੀ ਦੀ ਗੱਲ ਕਰੀਏ ਤਾਂ ਉਹ 'ਚ ਅਠਾਰਾਂ ਪਰਸੈਂਟ ਜਿਹੜੀ ਨਾਈਟ੍ਰੋਜਨ ਹੁੰਦੀ ਆ ਅਤੇ ਛਿਆਲੀ ਪਰਸੈਂਟ ਜਿਹੜੀ ਫੋਸਫੋਰਸ ਹੁੰਦੀ ਆ ਅਤੇ ਪੋਟਾਸੀਅਮ ਉਹ 'ਚ ਜ਼ੀਰੋ ਹੁੰਦੀ ਹੈ। ਇਸੇ ਤਰੀਕੇ ਨਾਲ ਜੇ ਅੱਜ ਆਪਾਂ ਬਾਜ਼ਾਰ ਦੇ ਵਿੱਚ ਗੱਲ ਕਰ ਰਹੇ ਹਾਂ, ਹੁਣ ਐਨ ਪੀ ਕੇ ਤੋਂ ਸਟਾਰਟ ਕਰਦੇ ਹਾਂ ਬਾਰਾਂ ਬੱਤੀ ਸੋਲਾਂ ਤੋਂ। ਬਾਰਾਂ ਬੱਤੀ ਸੋਲਾਂ ਜਿਹੜਾ ਐਨ ਪੀ ਕੇ ਆ, ਉਹਦੇ 'ਚ ਬਾਰਾਂ ਪਰਸੈਂਟ ਨਾਈਟ੍ਰੋਜਨ ਆ ਗਈ, ਬੱਤੀ ਪਰਸੈਂਟ ਆਪਣੀ ਫੋਸਫੋਰਸ ਆ ਗਈ ਅਤੇ ਸੋਲਾਂ ਪਰਸੈਂਟ ਪੋਟਾਸ਼ ਆ ਗਈ। ਹੁਣ ਜੇ ਆਪਾਂ ਬਾਰਾਂ ਬੱਤੀ ਸੋਲਾਂ ਕੋਲੋਂ ਡੀਏਪੀ ਦੀ ਇੱਕ ਬੋਰੀ ਦਾ ਕੰਮ ਲੈਣਾ ਤਾਂ ਆਪਾਂ ਨੂੰ ਡੇਢ ਬੈਗ ਤੱਕ ਬਾਰਾਂ ਬੱਤੀ ਸੋਲਾਂ ਪ੍ਰਤੀ ਏਕੜ ਪਾਉਣਾ ਪਊਗਾ। ਜੇ ਆਪਾਂ ਡੀਏਪੀ ਦੀ ਇੱਕ ਬੋਰੀ ਦਾ ਕੰਮ ਲੈਣਾ ਤੇ ਇੱਕ ਬੋਰੀ ਦੀ ਜਗ੍ਹਾ 'ਤੇ ਡੇਢ ਪਾਉਣਾ ਪਊਗਾ। ਪਰ ਉਹਦੇ ਨਾਲ ਇੱਕ ਆਪਾਂ ਨੂੰ ਇੱਕ ਐਡਵਾਂਟੇਜ ਮਿਲ ਜੂਗਾ। ਐਡਵਾਂਟੇਜ ਆਪਾਂ ਨੂੰ ਇਹ ਮਿਲ ਜੂਗਾ ਕਿ ਸਾਨੂੰ ਉਹਦੇ ਨਾਲ ਪੋਟਾਸ਼ੀਅਮ ਵੱਖਰਾ ਐਡ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਸਾਡੀ ਫਸਲ ਨੂੰ ਜੇ ਤਾਂ ਲੋ ਪੋਟਾਸ਼ੀਅਮ ਵਾਲੀਆਂ ਫਸਲਾਂ ਜਿਵੇਂ ਕਣਕ ਹੋ ਗਈ ਜੀ, ਮਟਰ ਹੋ ਗਏ, ਬੀਨਸ ਹੋ ਗਈਆਂ, ਇਹ ਲੋ ਪੋਟਾਸ਼ੀਅਮ ਦੇ ਵਿੱਚ ਚੱਲ ਜਾਂਦੀਆਂ। ਇਹਨਾਂ ਫਸਲਾਂ ਦੇ ਵਿੱਚ ਸਾਨੂੰ ਐਕਸਟਰਾ ਪੋਟਾਸ਼ ਪਾਉਣ ਦੀ ਜ਼ਰੂਰਤ ਨਹੀਂ। ਬਾਰਾਂ ਬੱਤੀ ਸੋਲਾਂ ਨਾਲ ਤੁਹਾਡੀ ਪੋਟਾਸ਼ ਵਾਲੀ ਜਿਹੜੀ ਕਮੀ ਉਹ ਪੂਰੀ ਹੋ ਜਾਊਗੀ। ਜੇ ਤੁਸੀਂ ਆਲੂ ਕਰ ਰਹੇ ਹੋ, ਗੋਭੀ ਕਰ ਰਹੇ ਹੋ, ਤਾਂ ਖੀਰਾ ਕਰ ਰਹੇ ਹੋ, ਫਿਰ ਤੁਹਾਨੂੰ ਐਕਸਟਰਾ ਪੋਟਾਸ਼ ਹੈ ਜਿਹੜੀ ਬਾਰਾਂ ਬੱਤੀ ਸੋਲਾਂ ਦੇ ਨਾਲ ਥੋੜ੍ਹੀ ਬਹੁਤੀ ਦੇਣੀ ਜ਼ਰੂਰੀ ਹੈ। ਦੂਜੀ ਖਾਦ ਆਪਣੇ ਕੋਲ ਬਾਜ਼ਾਰ ਦੇ ਵਿੱਚ ਮਿਲ ਰਹੀ ਹੈ ਜੀ ਵੀਹ ਵੀਹ ਜ਼ੀਰੋ ਤੇਰਾਂ, ਵੀਹ ਵੀਹ ਤੇਰਾਂ ਆਪਾਂ ਕਹਿ ਦਿੰਦੇ, ਪਰ ਵੀਹ ਵੀਹ ਜ਼ੀਰੋ ਤੇਰਾਂ ਹੈ ਜੀ। ਉਹ ਸਲਫਰ ਉਹਦੇ ਵਿੱਚ ਹੈਗਾ ਜੀ ਤੇਰਾਂ ਪਰਸੈਂਟ, ਵੀਹ ਪਰਸੈਂਟ ਨਾਈਟ੍ਰੋਜਨ ਹੈ, ਵੀਹ ਪਰਸੈਂਟ ਫੋਸਫੋਰਸ ਹੈ, ਪੋਟਾਸੀਅਮ ਜ਼ੀਰੋ ਅਤੇ ਸਲਫਰ ਤੇਰਾਂ ਪਰਸੈਂਟ ਆ ਗਿਆ। ਉਸ ਦੀ ਜੇ ਆਪਾਂ ਕੈਲਕੂਲੇਸ਼ਨ ਬਣਾਈਏ ਤਾਂ ਲਗਭਗ ਲਗਭਗ ਇੱਕ ਸੌ ਦਸ ਕਿਲੋ ਖਾਦ, ਇੱਕ ਸੌ ਦਸ ਤੋਂ ਇੱਕ ਸੌ ਵੀਹ ਕਿਲੋ ਖਾਦ ਆਪਾਂ ਪ੍ਰਤੀ ਏਕੜ ਵਰਤੀਏ ਤਾਂ ਇੱਕ ਬੈਗ ਡੀਏਪੀ ਦਾ ਕੰਮ ਹੈ ਜਿਹੜਾ ਉਹ ਕਰੂਗੀ। ਪਰ ਉਹਦੇ ਨਾਲ ਸਾਡਾ ਨਾਈਟ੍ਰੋਜਨ ਦੀ ਮਾਤਰਾ ਕਾਫੀ ਉਸ ਦੇ ਵਿੱਚ ਹਾਈ ਹੋ ਜਾਊਗੀ ਅਤੇ ਹਾਈ ਨਾਈਟ੍ਰੋਜਨ ਹੈ ਜਿਹੜਾ ਕਈ ਫਸਲਾਂ ਨੂੰ ਸੂਟ ਨਹੀਂ ਕਰਦੀ। ਅਤੇ ਤੀਜਾ ਜਿਹੜਾ ਆਪਣੇ ਕੋਲ ਮਾਰਕੀਟ ਦੇ ਵਿੱਚ ਐਨ ਪੀ ਕੇ ਕਈ ਜਗ੍ਹਾ 'ਤੇ ਮਿਲ ਰਿਹਾ ਸੋਲਾਂ ਸੋਲਾਂ ਸੋਲਾਂ, ਉਹਦੇ ਬਾਰੇ ਮੈਨੂੰ ਬਹੁਤੀ ਜ਼ਿਆਦਾ ਨੌਲੇਜ ਹੈ ਨਹੀਂ।
ਪਰ ਜੇ ਉਸ ਦੀ ਆਪਾਂ ਵਰਤੋਂ ਕਰਨੀ ਹੈ ਤਾਂ ਤਿੰਨ ਬੈਗ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਐਡ ਕਰਨੇ ਪੈਣਗੇ। ਉਹਦੇ ਨਾਲ ਵੀ ਸਾਨੂੰ ਫਿਰ ਪੋਟਾਸ਼ੀਅਮ ਐਕਸਟਰਾ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਸਾਡੀ ਪੋਟਾਸ਼ੀਅਮ ਦੀ ਪੂਰਤੀ ਉਹ 'ਚ ਜਿਹੜੀ ਪੋਟਾਸ਼ੀਅਮ ਹੈ ਉਹਦੇ ਨਾਲ ਹੋ ਜਾਊਗੀ। ਹੁਣ ਜਿੱਥੇ ਆਪਾਂ ਗੱਲ ਕਰੀਏ ਕਿ ਜਿਹੜੀ ਜਗ੍ਹਾ 'ਤੇ ਆਪਾਂ ਡੀਏਪੀ ਆਪਾਂ ਨੂੰ ਨਹੀਂ ਮਿਲੀ ਤਾਂ ਆਪਾਂ ਜਿਹੜੇ ਐਨ ਪੀ ਕੇ ਵਰਤਿਆ, ਐਨ ਪੀ ਕੇ ਦੀ ਵਰਤੋਂ ਘੱਟ ਹੋ ਗਈ ਕਿਸੇ ਕਾਰਨ ਕਰਕੇ, ਜਾਂ ਸਾਨੂੰ ਲੱਗਦਾ ਹੈ ਕਿ ਇਹ ਪੂਰੇ ਤਰੀਕੇ ਨਾਲ ਕੰਮ ਨਹੀਂ ਕਰ ਰਹੇ, ਜਾਂ ਕਿਸੇ ਸਾਨੂੰ ਮਿਲਿਆ ਹੀ ਨਹੀਂ, ਉੱਥੇ ਆਪਾਂ ਸਿੰਗਲ ਸੁਪਰ ਫੋਸਫੇਟ ਦੀ ਵਰਤੋਂ ਕਰ ਲਈ ਨਾ, ਸੁਪਰ ਦੀ ਵਰਤੋਂ ਕਰ ਲਈਏ, ਟ੍ਰਿਪਲ ਸੁਪਰ ਆਉਂਦੀ ਉਹਦੀ ਵਰਤੋਂ ਕਰ ਲਈ, ਤਾਂ ਉਹਨਾਂ ਜਗ੍ਹਾ 'ਤੇ ਆਪਾਂ ਕੀ ਕਰ ਸਕਦੇ ਹਾਂ? ਕਿਉਂਕਿ ਕਈ ਖਾਦਾਂ ਜਿਹੜੀਆਂ ਹੈ ਜੀ ਸਲੋ ਰਿਲੀਜ਼ ਫਾਰਮੂਲੇਸ਼ਨ ਦੇ ਵਿੱਚ ਹੁੰਦੀਆਂ। ਸਲੋ ਰਿਲੀਜ਼ ਮਤਲਬ ਉਹਨਾਂ ਨੇ ਪਲਾਂਟ ਨੂੰ ਹੌਲੀ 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 ਕੰਮ ਕਰਨਾ। ਆਪਾਂ ਹੁਣ ਮਟਰ ਦੀ ਗੱਲ ਕਰੀਏ ਅਤੇ ਆਪਾਂ ਜਾਂ ਕੱਚੀ ਪਟਾਈ ਵਾਲੇ ਆਲੂ ਦੀ ਗੱਲ ਕਰੀਏ, ਆਪਾਂ ਸ਼ੋਰਟ ਟਰਮ ਵਾਲੀਆਂ ਵਰਾਇਟੀਆਂ 'ਚ ਗੋਭੀ ਦੀ ਗੱਲ ਕਰੀਏ, ਤਾਂ ਇਹ ਜਿਹੜੀਆਂ ਹੈਗੀਆਂ ਵਰਾਇਟੀਆਂ ਇਹਨਾਂ ਨੂੰ ਹਾਈ ਸਪੀਡ ਖਾਦਾਂ ਦੀ ਜ਼ਰੂਰਤ ਪੈਂਦੀ ਹੈ। ਹੁਣ ਡੀਏਪੀ ਦੀ ਘਾਟ ਇਹਨਾਂ ਫਸਲਾਂ ਦੇ ਵਿੱਚ ਪੂਰੀ ਕਰ ਲਈ, ਮੰਨ ਲਓ ਜਿਹੜੀਆਂ ਸ਼ੋਰਟ ਛੋਟੇ ਸਮੇਂ ਵਾਲੀਆਂ ਵਰਾਇਟੀਆਂ ਉਹਨਾਂ ਦੀ ਡੀਏਪੀ ਦੀ ਘਾਟ ਪੂਰੀ ਕਰ ਲਈ, ਆਪਾਂ ਨੂੰ ਉਹਨਾਂ ਦੇ ਵਿੱਚ ਖਾਦਾਂ ਉਹ ਪਾਉਣੀਆਂ ਪੈਣਗੀਆਂ ਜਿਹੜੀਆਂ ਇੰਸਟੈਂਟ ਰਿਐਕਟ ਕਰਨ, ਮਤਲਬ ਜਲਦੀ ਜਲਦੀ ਆਪਣਾ ਕੰਮ ਸ਼ੁਰੂ ਕਰਨ। ਸਲੋ ਰਿਲੀਜ਼ ਫਾਰਮੂਲੇਸ਼ਨ ਆਪਾਂ ਇਹਦੇ ਵਿੱਚ ਘੱਟ ਵਰਤੋਂ ਕਰੀਏ ਤਾਂ ਜ਼ਿਆਦਾ ਵਧੀਆ, ਕਿਉਂਕਿ ਦੋ ਮਹੀਨੇ ਤਾਂ ਇਹਨਾਂ ਨੇ ਜੰਮਣ ਤੋਂ ਲੈ ਕੇ ਅਖੀਰ ਤੱਕ ਆਪਣੀ ਪ੍ਰੋਡਕਸ਼ਨ ਦੇ ਦੇਣੀ ਹੈ, ਢਾਈ ਮਹੀਨੇ 'ਚ ਲਾਸਟ ਤੱਕ ਜਾਣਾ, ਤਾਂ ਦੋ ਤੋਂ ਢਾਈ ਮਹੀਨੇ ਦੀ ਰਿਕਵਰੀ 'ਚ ਜਿਹੜੀ ਹਾਇਰ ਪ੍ਰੋਡਕਸ਼ਨ ਆਪਾਂ ਲੈ ਸਕੀਏ ਜਾਂ ਚੰਗੀ ਕੁਆਲਿਟੀ 'ਚ ਆਪਾਂ ਇਹਨਾਂ ਨੂੰ ਤਿਆਰ ਕਰ ਸਕੀਏ, ਨਿਊਟ੍ਰੀਸ਼ਨ ਰਿਚ ਵੈਰਾਈਟੀ ਜਿਹੜੀ ਤਿਆਰ ਕਰ ਸਕੀਏ, ਉਹਦੇ ਅਕੋਰਡਿੰਗ ਆਪਾਂ ਨੂੰ ਇਹਦਾ ਡਿਸੀਜਨ ਲੈਣਾ ਪਊਗਾ। ਹੁਣ ਜੇ ਤੁਸੀਂ ਐਡ ਕਰਤਾ, ਤੁਸੀਂ ਬਾਰਾਂ ਬੱਤੀ ਪਾ ਲਈ, ਸੋਲਾਂ ਸੋਲਾਂ ਪਾ ਲਈ, ਜਿਹੜੀ ਮਰਜ਼ੀ ਇਹ ਪੈ ਗਈ, ਉਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਜਿਹੜੇ ਪਲਾਂਟ ਹੈ ਉਹ ਸਲੋ ਹੈ, ਸਾਰਿਆਂ ਦੇ ਵਿੱਚ ਇਸ ਦੀ ਜ਼ਰੂਰਤ ਨਹੀਂ ਹੈ, ਉਸ 'ਤੇ ਤੁਸੀਂ ਬੈਕਟੀਰੀਆ ਐਡ ਕਰ ਸਕਦੇ ਹੋ। ਤੁਸੀਂ ਐਨ ਪੀ ਕੇ ਦਾ ਬੈਕਟੀਰੀਆ ਵੀ ਪਾ ਸਕਦੇ ਹੋ ਅਤੇ ਤੁਸੀਂ ਫੋਸਫੋਰਸ ਵਾਲਾ ਬੈਕਟੀਰੀਆ ਵੀ ਪਾ ਸਕਦੇ ਹੋ। ਕੰਪਨੀ ਜਿਹੜੀ ਮਰਜ਼ੀ ਲਾ ਲਓ, ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਨਹੀਂ ਹੈ। ਫਿਰ ਮੈਨੂੰ ਕਈ ਮਿੱਤਰ ਬੇਲੀ ਕੰਪਨੀ ਬਾਰੇ ਪੁੱਛਦੇ ਤਾਂ ਆਪਾਂ ਉਹ 'ਚ ਇੱਕ ਦੋ ਕੰਪਨੀਆਂ ਤੁਹਾਨੂੰ ਦੱਸ ਦਿੰਦੇ ਹਾਂ। ਜਿਵੇਂ ਆਪਾਂ ਆਈ ਪੀ ਐਲ ਕੰਪਨੀ ਦੇ ਪ੍ਰੋਡਕਟ ਯੂਜ਼ ਕਰਦੇ ਹਾਂ, ਉਹਨਾਂ ਦੇ ਬੈਕਟੀਰੀਆ ਬਹੁਤ ਵਧੀਆ, ਉਹਨਾਂ ਦੀ ਫਾਰਮੂਲੇਸ਼ਨ ਬਹੁਤ ਸੋਹਣੀ ਹੁੰਦੀ ਹੈ, ਤਾਂ ਉਹਨਾਂ ਦੇ ਬੈਕਟੀਰੀਆ ਤੁਸੀਂ ਐਡ ਕਰ ਸਕਦੇ ਹੋ। ਉਹਦਾ ਪਰ ਪ੍ਰਤੀ ਪੈਕਟ ਹੈ ਜਿਹੜਾ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ, ਇੱਕ ਏਕੜ ਦੇ ਹਿਸਾਬ ਨਾਲ ਇੱਕ ਪੈਕਟ ਉਹਦਾ ਆਉਂਦਾ ਹੈ, ਅਤੇ ਉਹ ਤੁਸੀਂ ਮਿੱਟੀ 'ਚ ਰਲਾ ਕੇ ਯੂਜ਼ ਕਰ ਸਕਦੇ ਹੋ, ਯੂਰੀਆ ਦੇ ਨਾਲ ਰਲਾ ਕੇ ਛੱਟਾ ਦੇ ਸਕਦੇ ਹੋ। ਵੈਸੇ ਤਾਂ ਉਹਨੂੰ ਖੇਤ ਦੇ ਵਿੱਚ ਮਿਕਸ ਕਰ ਲਿਆ ਜਾਵੇ ਤਾਂ ਜ਼ਿਆਦਾ ਵਧੀਆ ਰਹਿੰਦਾ। ਜੇ ਤੁਸੀਂ ਖੇਤ ਤਿਆਰ ਕਰ ਰਹੇ ਹੋ ਤਾਂ ਉਸ ਤੋਂ ਪਹਿਲਾਂ ਵੀ ਐਡ ਕਰ ਸਕਦੇ ਹੋ, ਪਰ ਜੇ ਹੁਣ ਤੁਸੀਂ ਤਿਆਰ ਕਰ ਚੁੱਕੇ ਹੋ, ਪਹਿਲਾਂ ਤੁਸੀਂ ਪਾ ਤਾ, ਤੁਹਾਡੀ ਫਸਲ ਬੀਜ ਲਈ, ਤੁਹਾਨੂੰ ਲੱਗਦਾ ਕਿ ਕਿਸੇ ਤਰੀਕੇ ਦੀ ਕੋਈ ਸਾਨੂੰ ਕਮੀ ਆ ਰਹੀ ਹੈ, ਤਾਂ ਤੁਸੀਂ ਜਿਹੜੀ ਆਪਣੀ ਯੂਰੀਆ ਯੂਰੀਆ ਦੇ ਵਿੱਚ ਐਚ ਡੀ ਮਾਈਕੋਰਾਈਜ਼ਾ ਐਡ ਕਰ ਸਕਦੇ ਹੋ। ਯੂਰੀਆ ਦੇ ਨਾਲ ਉਹਦੀ ਕੋਟਿੰਗ ਕਰਕੇ ਤੁਸੀਂ ਖੇੜਾਂ ਦੇ ਵਿੱਚ ਛੱਟਾ ਦੇ ਦਿਓ ਅਤੇ ਪਾਣੀ ਪਿੱਛੋਂ ਜਾਂ ਪਾਣੀ ਤੋਂ ਦੋ ਦਿਨ ਪਿੱਛੋਂ ਦੇ ਦਿਓ ਥੋੜ੍ਹੇ ਚਿੱਕੜ ਜਿਹਦੇ ਵਿੱਚ, ਤਾਂ ਉਹਦੇ ਰਿਜ਼ਲਟ ਸਾਨੂੰ ਜ਼ਿਆਦਾ ਵਧੀਆ ਮਿਲਦੇ ਨੇ। ਐਨ ਪੀ ਕੇ ਵਗੈਰਾ ਤੁਸੀਂ ਪਾਉਣਾ ਤਾਂ ਉਹ ਪਾਣੀ ਦੇ ਅੱਗੇ ਪਾਉਣਾ ਪਊਗਾ ਆਪਾਂ ਨੂੰ, ਐਨ ਪੀ ਕੇ ਬੈਕਟੀਰੀਆ ਵਗੈਰਾ, ਉਹਦੇ ਨਾਲ ਸਾਨੂੰ ਉਹਦੇ ਕਾਫੀ ਵਧੀਆ ਰਿਸਪੌਂਸ ਜਿਹੜੇ ਮਿਲਦੇ ਨੇ। ਉਸ ਚੀਜ਼ ਦੇ ਨਾਲ ਆਪਾਂ ਨੂੰ ਵਧੀਆ ਰਿਸਪੌਂਸ ਮਿਲ ਜੂਗਾ। ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਨਹੀਂ ਹੈ, ਐਜੂਕੇਸ਼ਨ ਪਰਪਸ ਦੇ ਲਈ ਆਪਾਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।